ਫਿਰੋਜ਼ਪੁਰ ਦੇ ਵਿੱਚ ਇੱਕ ਹੋਰ ਬੰਨ ਟੁੱਟਣ ਦੇ ਕਿਨਾਰੇ ਆ। ਕਿਸੇ ਟਾਈਮ ਵੀ ਇਹ ਬੰਨ ਟੁੱਟ ਸਕਦਾ ਹੈ। ਜਿਵੇਂ ਹਬੀਬ ਕੇ, ਉਵੇਂ ਇਹ ਵੀ ਇੱਕ ਵੱਖਰਾ ਬੰਨ ਹੈ ਔਰ ਇੱਥੇ ਜ਼ਰੂਰਤ ਆ ਗੱਟਿਆਂ ਦੀ, ਮਿੱਟੀ ਦੀ, ਬੰਦਿਆਂ ਦੀ, ਜਿਹੜੇ ਵੀ ਕੋਈ ਵਹੀਕਲ ਦੀ ਇੱਥੇ ਜ਼ਰੂਰਤ ਆ, ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਪਹਿਲਾਂ ਬੰਨ ਇੱਥੋਂ ਦਿਖਾ ਦਿੰਨੇ ਆ। ਬਿਲਕੁਲ ਅ, ਸਰਹੱਦੀ ਲਾਈਨ ਦੇ ਨਾਲ ਆ ਇਹ ਬੰਨ ਔਰ ਕਰੀਬ ਚਾਰ ਪੰਜ ਕਿਲੋਮੀਟਰ ਹੀ ਜਿਹੜਾ ਖੁਰਨਾ ਸ਼ੁਰੂ ਹੋ ਗਿਆ ਹੈ ਔਰ ਬੋਰੀਆਂ ਲਾ ਕੇ ਪਿੰਡ ਦੇ ਲੋਕ ਇਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਨਾਲ ਬਿਲਕੁਲ ਦਸ ਫੁੱਟ ਤੇ ਸਰਹੱਦੀ ਤਾਰ ਹੈਗੀ ਆ। ਔਰ ਇੱਕ ਚੀਜ਼ ਮੈਂ ਤੁਹਾਨੂੰ ਦਿਖਾ ਦਿਆਂ, ਇਹਨਾਂ ਦੇ ਨਾਲ, ਬਾਈਆਂ ਦੇ ਨਾਲ ਗੱਲਬਾਤ ਵੀ ਕਰਦੇ ਆ। ਪਹਿਲਾਂ ਇਧਰਲੇ ਪਾਸਿਓਂ ਵੀ ਇਹ ਕਿਵੇਂ ਨੁਕਸਾਨ ਹੋਏਗਾ, ਇਹ ਬੰਨ ਕਿਵੇਂ ਟੁੱਟ ਰਿਹਾ। ਬਾਈ, ਇੱਕ ਜਣਾ ਪਹਿਲਾਂ ਆ ਜਾਓ ਇੱਧਰ ਥੱਲੇ, ਤਾਂ ਇਧਰੋਂ ਦੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਇਹ ਕਿਵੇਂ ਕਿਵੇਂ ਲੋਕ ਕਹਿ ਰਹੇ ਨੇ ਬੰਨ ਟੁੱਟ ਸਕਦਾ ਹੈ। ਆਹ ਨਜ਼ਰ ਮਾਰ ਲਓ, ਇਸ ਤਰੀਕੇ ਨਾਲ ਇਹ ਖਾਰ ਪੈ ਰਹੀ ਆ, ਇਸ ਤਰੀਕੇ ਨਾਲ ਖੁੱਡਾਂ ਪੈ ਰਹੀਆਂ ਨੇ ਔਰ ਪਾਣੀ ਸਿਮ ਰਿਹਾ ਹੈ। ਕੱਲਾ ਇੱਥੇ ਨਹੀਂ ਸਿਮ ਰਿਹਾ ਇਹ, ਇਸ ਜਗ੍ਹਾ ਤੇ, ਉਹ ਪਰਲੇ ਪਾਸੇ ਕੈਮਰਾ ਘੁਮਾ ਦਿਓ, ਉੱਥੇ ਵੀ ਸਿਮ ਰਿਹਾ, ਉਸ ਤੋਂ ਪਰਲੇ ਪਾਸੇ ਵੀ ਸਿਮ ਰਿਹਾ, ਸਾਰਾ ਇੱਥੇ ਸਿਮ ਰਿਹਾ, ਇਧਰਲੇ ਪਾਸੇ ਵੀ ਇਹ ਲਗਾਤਾਰ ਸਿੰਮੀ ਜਾਂਦਾ। ਔਰ ਦੂਜੇ ਪਾਸੇ ਬੰਨ ਦੇ ਉੱਤੇ ਲੋਕ ਖੜੇ ਤੁਸੀਂ ਵੇਖ ਸਕਦੇ ਜੀ, ਸਾਰੇ ਲੋਕ ਇਹਨਾਂ ਪਿੰਡਾਂ ਦੇ ਨੇ ਜਿਹੜੇ ਲਾਗੇ ਤਾਗੇ ਪਿੰਡ ਨੇ ਔਰ ਆਪ ਮੁਹਾਰੇ ਇਹ ਬੰਨ ਨੂੰ ਰੋਕਣ ਦੀ ਇਹ ਕੋਸ਼ਿਸ਼ ਕਰ ਰਹੇ ਨੇ ਕਿ ਇਹਨੂੰ ਰੋਕਿਆ ਜਾ ਸਕੇ, ਇਹਨੂੰ ਬਚਾਇਆ ਜਾ ਸਕੇ। ਬਾਕੀ ਗੱਲਬਾਤ ਪੂਰੀ ਕਰ ਲੈਨੇ। ਬਾਈ ਜੀ, ਇਹ ਖੋਡਾ ਜਾਂ ਸੇਮ ਕੀ ਆ ਇਹ?
ਇਹ ਜੀ ਖੋਡੀ ਹੈ ਜੀ। ਆਹ ਵੇਖੋ ਜੀ, ਗੱਟੇ ਲਾ ਕੇ। ਪਹਿਲਾਂ ਸਾਨੂੰ ਸ਼ੱਕ ਸੀਗਾ ਵੀ ਇਹ ਸੇਮ ਹੈ। ਪਹਿਲਾਂ ਇੱਕ ਸੀ, ਦੋ ਸੀ, ਤਿੰਨ ਸੀ, ਐਂ ਕਰਦਿਆਂ ਕਰਦਿਆਂ ਨਾ ਲਗਾਤਾਰ ਹੀ ਕੱਲ੍ਹ ਦੀਆਂ ਬਹੁਤ ਜ਼ਿਆਦੀਆਂ ਵੱਧਦੀਆਂ ਜਾਂਦੀਆਂ।
ਕਿੰਨੀਆਂ ਕੁ ਖੁੱਡਾਂ ਪੈ ਗਈਆਂ ਨੇ ਇੱਥੇ?
ਇੱਥੇ ਜੀ ਲਗ ਤੋਂ ਲਗ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਖੁੱਡਾਂ ਦੇ ਏੜ ਗੇੜ ਹੈ ਜੀ, ਇੱਕ ਕਿਲੋਮੀਟਰ ਦੇ ਵਿੱਚ ਵਿੱਚ।
ਪਾਣੀ ਨਿਕਲੀ ਜਾਂਦਾ ਲਗਾਤਾਰ, ਜਿਵੇਂ ਐਵੇਂ ਨਿਕਲੀ ਜਾਂਦਾ?
ਹਾਂ, ਲਗਾਤਾਰ।
ਇਹਦਾ ਨੁਕਸਾਨ ਕੀ ਆ ਹੁਣ ਪਾਣੀ ਨਿਕਲਣ ਦਾ? ਇਸ ਤੋਂ ਬਾਅਦ ਕੀ ਨੁਕਸਾਨ ਹੋਏਗਾ ਵੱਡਾ?
ਇਹਦਾ ਭਾਜੀ ਇਹ ਹੈ ਜੀ, ਆਹ ਦੇਖੋ ਬੰਨ ਸਾਰਾ ਪੋਲਾ ਹੋਇਆ ਪਿਆ। ਜੇ ਉਧਰੋਂ ਗੱਟੇ ਜਾਂ ਮਿੱਟੀ ਨਹੀਂ ਲੱਗਦੀ ਤੇ ਇਹ ਹੌਲੀ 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 ਵੱਧ ਸਕਦੀ ਹੈ। ਹਾਂਜੀ, ਵੱਧ ਕੇ ਤਾਂ ਫਿਰ ਆਹ ਵੇਖੋ ਅੱਗੇ ਕਿੰਨਾ ਏਰੀਆ, ਘੱਟ ਤੋਂ ਘੱਟ ਹਜ਼ਾਰਾਂ ਏਕੜ ਫਸਲ ਖੜੀ ਹੈ ਜੀ ਅੱਗੇ।
ਪਿੰਡ ਕਿੰਨੇ ਨੇ ਇੱਧਰ, ਕਿਹੜੇ ਕਿਹੜੇ ਪਿੰਡ ਨੇ ਜਿੱਥੇ ਜਿੱਥੇ ਮਾਰ ਕਰ ਸਕਦਾ ਔਰ ਪਾਣੀ ਕਿੰਨਾ ਕਿੰਨਾ ਆਏਗਾ ਇੱਥੇ ਜੇ ਪਾਣੀ ਆਉਂਦਾ ਤਾਂ?
ਇੱਥੇ ਜੀ ਰੱਬ ਨਾ ਕਰੇ ਜੇ ਕੋਈ ਬੰਨ ਨੂੰ ਨੁਕਸਾਨ ਹੁੰਦਾ ਹੈ ਤਾਂ ਘੱਟ ਤੋਂ ਘੱਟ ਪੰਦਰਾਂ ਪੰਦਰਾਂ ਫੁੱਟ ਪਾਣੀ ਆਊਗਾ ਜੀ। ਇਹਦੇ ਵਿੱਚ ਪਿੰਡ ਹੈ ਜਿਹੜੇ ਜਖਰਾਵਾਂ, ਕਾਮਲ ਵਾਲਾ, ਪਸਾੜੀਆਂ, ਇਹ ਕਮਾਲੇ ਵਾਲਾ, ਦੁਲਚੀਕਾ। ਇਹ ਜੀ ਦੁਲਚੀ ਕੇ ਬੰਨ ਤੋਂ ਇਸ ਟਾਈਮ ਪੰਜ ਸੱਤ ਫੁੱਟ ਪਾਣੀ ਉੱਚਾ ਵਗ ਰਿਹਾ। ਜੇ ਇਹਨੂੰ ਕੋਈ ਨੁਕਸਾਨ ਹੁੰਦਾ ਹੈ ਤੇ ਸਭ ਤੋਂ ਪਹਿਲਾਂ ਫਿਰੋਜ਼ਪੁਰ ਸ਼ਹਿਰ ਵੀ ਡੁੱਬੇਗਾ ਜੀ ਨਾਲ।
ਅੱਛਾ, ਇਹ ਐਗਜ਼ੈਕਟ ਲੋਕੇਸ਼ਨ ਕੀ ਆ ਵੀ ਅਗਰ ਕੋਈ ਵੀਰ ਗੱਟੇ ਲੈ ਕੇ, ਟਰਾਲੀਆਂ ਲੈ ਕੇ ਜਾਂ ਕੋਈ ਜੀਸੀਬੀ ਲੈ ਕੇ ਇੱਥੇ ਪਹੁੰਚੇ ਤਾਂ ਇਹ ਲੋਕੇਸ਼ਨ ਕੀ ਆ, ਕਿਵੇਂ ਆ ਸਕਦਾ, ਕਿੱਥੋਂ ਆ ਸਕਦਾ?
ਇਹ ਜੀ ਦੁਲਚੀਕੇ ਤੋਂ ਇੱਕ ਤਾਂ ਸਿੱਧੀ ਰੋਡ ਨਿਕਲਦੀ ਹੈ ਜੀ ਕਿਲਚੇ ਨੂੰ, ਹਾਂਜੀ, ਇੱਕ ਪੱਲੇ ਮੇਘੇ ਤੋਂ ਪੀਰ ਬੇਰੀਆਂ ਆ ਕੇ ਉੱਥੋਂ ਜਿਹਨੂੰ ਮਰਜ਼ੀ ਪੁੱਛ ਲਓ ਜੀ, ਇਹ ਪਿੰਡ ਜਖਰਾਵਾਂ ਚੌਂਕੀ ਵਾਲਾ ਬੰਨ ਵੱਡਾ ਬੰਨ ਹੈ ਜੀ, ਧੁੱਸੀ ਬੰਨ ਹੈ ਜੀ ਇਹ।
ਹੂੰ ਓਕੇ।
ਹਾਂਜੀ, ਇਹ ਹਾਂਜੀ।
ਅੱਛਾ, ਇੱਥੇ ਹੁਣ ਕੀ ਕੀ ਚੀਜ਼ ਦੀ ਲੋੜ ਹੈਗੀ ਆ ਜਿਹੜੀ ਇੱਥੇ ਲੈ ਕੇ ਆਉਣ?
ਇੱਥੇ ਜੀ ਸਾਨੂੰ ਸਭ ਤੋਂ ਵੱਡੀ ਨਾ ਸਾਨੂੰ ਕਿਸੇ ਰਾਸ਼ਨ ਦੀ, ਨਾ ਕਿਸੇ ਚੀਜ਼ ਦੀ ਸਾਨੂੰ ਲੋੜ ਨਹੀਂ। ਸਾਡੀ ਤਾਂ ਸਿਰਫ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਇੱਕ ਸਾਨੂੰ ਬੈਕ ਮਿਲਣ ਭਰੇ ਭਰਾਏ ਅਤੇ ਇੱਕ ਸਾਨੂੰ ਮਿੱਟੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ।
ਮਿੱਟੀ ਔਰ ਭਰੇ ਤੋੜੇ ਤੁਹਾਡੇ ਕੋਲ ਆ ਜਾਣ।
ਹਾਂਜੀ, ਤੋੜੇ ਆ ਜਾਣ, ਕਿਉਂਕਿ ਸਾਨੂੰ ਕਿਸੇ ਟਾਈਮ ਵੀ ਲੋੜ ਪੈ ਸਕਦੀ ਹੈ।
ਹੂੰ
ਸਾਡੇ ਕੋਲ ਮੀਂਹ ਪੈ ਗਿਆ, ਅਸੀਂ ਆਪਦੇ ਹੀ ਮਿੱਟੀ ਪੱਟ ਪੱਟ ਕੇ ਪਾ ਰਹੇ ਹਾਂ, ਪਰ ਮੀਂਹ ਪੈਣ ਕਰਕੇ ਨਾ ਟਰਾਲੀਆਂ ਨਹੀਂ ਲੰਘ ਰਹੀਆਂ।
ਹੂੰ ਹੂੰ
ਹਾਂਜੀ, ਇਸ ਕਰਕੇ ਸਾਨੂੰ ਪ੍ਰੋਬਲਮ ਆ ਰਹੀ ਹੈ ਜੀ।
ਬਿਲਕੁਲ, ਇਸ ਜਗ੍ਹਾ ਦੀ ਲੋਕੇਸ਼ਨ ਵੀ ਅਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੇ ਦਿਆਂਗੇ। ਵੀਰਾਂ ਦੇ ਕੋਲੇ ਟਰੈਕਟਰ ਖੜੇ ਨੇ, ਟਰਾਲੀਆਂ ਖੜੀਆਂ ਨੇ, ਜੇ ਮਿੱਟੀ ਹੈਗੀ ਆ ਗੱਟੇ ਫੜੋ ਤੇ ਗੱਟੇ ਭਰੋ ਤੇ ਬੰਨੋ, ਇੱਥੇ ਲਿਓ, ਕਿਉਂਕਿ ਨਾਲ ਦੀ ਨਾਲ ਗੱਟੇ ਲੱਗ ਜਾਣਗੇ। ਜੇ ਇਹ ਬੰਨ ਟੁੱਟ ਗਿਆ, ਜੇ ਇਹ ਬੰਨ ਟੁੱਟ ਗਿਆ, ਨਜ਼ਰ ਮਾਰ ਲਓ ਇਹ ਕਿੰਨੀ ਨਿਵਾਣ ਆ, ਜਿਹੜੇ ਪਾਸੇ ਅਸੀਂ ਉੱਤਰ ਕੇ ਵੀਡੀਓ ਬਣਾਈ ਆ, ਨਿਵਾਣ ਕਿੰਨੀ ਆ। ਔਰ ਜੇ ਇੱਥੇ ਬੰਨ ਟੁੱਟ ਗਿਆ ਤਾਂ ਨੁਕਸਾਨ ਬਹੁਤ ਜ਼ਿਆਦਾ ਹੋਣਾ ਹੈ। ਕਰੀਬ ਪੰਜ ਕਿਲੋਮੀਟਰ ਦਾ ਏਰੀਆ ਹੈ ਔਰ ਪੰਜ ਕਿਲੋਮੀਟਰ ਦੇ ਏਰੀਏ ਚੋਂ ਕਰੀਬ ਇੱਕ ਡੇਢ ਕਿਲੋਮੀਟਰ 'ਚ ਤਾਂ ਖੁੱਡਾਂ ਪਈਆਂ ਹੋਈਆਂ ਨੇ, ਪੂਰਾ ਸਿਮ ਰਿਹਾ ਹੈ ਔਰ ਪੂਰੇ ਮਾੜੇ ਹਾਲਾਤ ਇੱਥੇ ਜਿਹੜੇ ਨੇ ਉਹ ਦੇਖੇ ਜਾ ਸਕਦੇ ਨੇ। ਔਰ ਇਸ ਤਰੀਕੇ ਨਾਲ ਗੱਟੂ ਚਾਹੀਦੇ ਨੇ ਮਿੱਟੀ ਦੇ ਭਰੇ, ਔਰ ਟਰਾਲੀਆਂ ਅਗਰ ਤੁਹਾਡੇ ਕੋਲ ਮਿੱਟੀ ਦੀਆਂ ਭਰੀਆਂ ਖੜੀਆਂ ਨੇ ਉਹ ਵੀ ਲਿਆ ਸਕਦੇ ਹੋ। ਔਰ ਦੂਜੀ ਗੱਲ, ਇੱਕ ਸਭ ਤੋਂ ਮੇਨ ਚੀਜ਼ ਇੱਥੇ ਚਾਹੀਦੀ ਆ ਕਿ ਬੰਦੇ ਜੇ ਆ ਸਕਦੇ ਆਸੇ ਪਾਸੋਂ ਸੇਵਾਦਾਰ, ਗੱਟੇ ਭਰਨ ਵਾਲੇ ਜਾਂ ਗੱਟੇ ਲਾਉਣ ਵਾਲੇ, ਉਹ ਬੰਦੇ ਆ ਜਾਣ, ਉਹਨਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਔਰ ਉਹ ਨਾ ਆਉਣ ਜਿਹੜੇ ਤਮਾਸ਼ਾ ਵੇਖਣ ਵਾਲੇ ਆ। ਪਹਿਲਾਂ ਦੱਸ ਦਿੰਦੇ ਆ, ਕਿਉਂਕਿ ਬੰਨ ਤੇ ਭੀੜ ਪੈ ਜਾਣੀ ਆ ਪੂਰੀ, ਔਰ ਜਦੋਂ ਭੀੜ ਪੈ ਗਈ ਨੁਕਸਾਨ ਜਿਹੜਾ ਹੈਗਾ ਉਹ ਜ਼ਿਆਦਾ ਹੋਣਾ। ਇੱਥੋਂ ਟਰਾਲੀਆਂ ਦੇ ਲੰਘਣ ਦੀ ਥਾਂ ਨਹੀਂ ਬਚਦੀ ਬਾਅਦ ਚ, ਇੱਥੇ ਮੋਟਰਸਾਈਕਲ ਕਾਰਾਂ ਫਸਾਈ ਫਿਰਦੇ ਹੁੰਦੇ ਆ। ਇਸ ਲਈ ਇੱਥੇ ਉਹ ਵੀਰ ਆਉਣ ਜਿਹੜੇ ਮਦਦ ਕਰ ਸਕਦੇ ਆ, ਜਿਹੜੇ ਮੌਕੇ ਤੇ ਆ ਕੇ ਗੱਟੇ ਚੱਕ ਸਕਦੇ ਆ, ਗੱਟੇ ਲਾ ਸਕਦੇ ਆ ਔਰ ਇਸ ਨੁਕਸਾਨ ਨੂੰ ਬਚਾ ਸਕਦੇ ਆ। ਸਾਰੇ ਬੰਨ ਦੇ ਉੱਪਰ ਕਰੀਬ ਇੱਕ ਕਿਲੋਮੀਟਰ ਦੇ ਉੱਪਰ ਇਸ ਤਰ੍ਹਾਂ ਹੀ ਆ ਤਿੰਨ ਚਾਰ ਪਿੰਡਾਂ ਦੇ ਜਿਹੜੇ ਲੋਕ ਨੇ ਉਹ ਆਪ ਲੱਗੇ ਹੋਏ ਨੇ, ਆਪ ਕੋਸ਼ਿਸ਼ ਕਰ ਰਹੇ ਨੇ ਕਿ ਇਸ ਬੰਨ ਨੂੰ ਬੰਨ ਲਈਏ, ਇਸ ਬੰਨ ਨੂੰ ਰੋਕ ਲਈਏ। ਔਰ ਪਤਾ ਨਹੀਂ ਚੱਲ ਰਿਹਾ ਖੁੱਡ ਕਦੇ ਕਿੱਥੋਂ ਪੈ ਜਾਂਦੀ ਆ, ਕਦੇ ਕਿੱਥੋਂ ਖੁੱਡ ਪੈ ਜਾਂਦੀ ਆ, ਔਰ ਪਾਣੀ ਲਗਾਤਾਰ ਵਗ ਰਿਹਾ। ਔਰ ਇਹ ਬੰਨ ਥੱਲੋਂ ਪੋਲਾ ਹੋ ਗਿਆ, ਕਿਉਂਕਿ ਜਦੋਂ ਬੰਨ ਟੁੱਟਦਾ ਹੈ ਥੱਲੋਂ ਖਾਰ ਪੈ ਕੇ ਖੁੱਡ ਚਾਹੇ ਛੋਟੀ ਆ, ਉਸ ਤੋਂ ਬਾਅਦ ਪਾਣੀ ਦੇ ਨਾਲ ਖੁੱਡ ਜਿਹੜੀ ਆ ਉਹ ਵੱਡੀ ਹੋ ਜਾਂਦੀ ਤੇ ਉਸ ਤੋਂ ਬਾਅਦ ਇਹ ਜਿਹੜਾ ਨੁਕਸਾਨ ਆ ਉਹ ਜ਼ਿਆਦਾ ਹੁੰਦਾ ਹੈ। ਹਜ਼ਾਰਾਂ ਏਕੜ ਇੱਧਰ ਫਸਲ ਖੜੀ ਆ, ਕਈ ਪਿੰਡ ਨੇ ਜਿਨ੍ਹਾਂ ਦਾ ਇੱਥੇ ਨੁਕਸਾਨ ਹੋ ਸਕਦਾ ਹੈ। ਕਮੈਂਟ ਦੇ ਵਿੱਚ ਲੋਕੇਸ਼ਨ ਅਸੀਂ ਮੈਂਸ਼ਨ ਕਰਤੀ ਆ ਔਰ ਇਸ ਲੋਕੇਸ਼ਨ ਤੇ ਵੀਰ ਟਰਾਲੀਆਂ, ਟਰੈਕਟਰ, ਜੇਸੀਬੀ ਔਰ ਗੱਟੇ, ਮਿੱਟੀ, ਜਿਹੜੀਆਂ ਵੀ ਚੀਜ਼ਾਂ ਦੀ ਇੱਥੇ ਜ਼ਰੂਰਤ ਆ ਉਹ ਲਿਆ ਕੇ ਇੱਥੇ ਇਹਨਾਂ ਦੀ ਮਦਦ ਜ਼ਰੂਰ ਕਰੋ, ਨਹੀਂ ਤਾਂ ਇਹ ਪਾਣੀ ਬਹੁਤ ਦੂਰ ਤੱਕ ਆਊਗਾ। ਮਾਰ ਫਿਰੋਜ਼ਪੁਰ ਤੱਕ ਕਰ ਸਕਦਾ ਹੈ ਪਾਣੀ?
ਕਰ ਸਕਦਾ ਜੀ, ਹੰਡਰਡ ਪਰਸੈਂਟ।
ਹੰਡਰਡ ਪਰਸੈਂਟ ਜੀ, ਇੱਕ ਰਾਤ ਨਹੀਂ
ਉਹ ਤਾਂ ਅੜਨਾ ਹੀ ਨਹੀਂ ਬੰਨ, ਉਹ ਤਾਂ
ਹੈ।
ਦੋਂਚੀ ਕੇ ਚੱਲਦਾ।
ਬੰਨ ਅੜ ਹੀ ਨਹੀਂ ਸਕਦਾ ਜੀ।
ਅੱਛਾ
ਉਹ ਤਾਂ ਬੰਨ ਇੱਕ ਮਿੰਟ ਨਹੀਂ ਛੱਡ, ਉਹ ਤਾਂ ਅੱਗੇ ਟੁੱਟ ਕੇ ਪਹਿਲਾਂ ਅਠਾਸੀ ਤੋਂ ਪਹਿਲਾਂ ਆਉਂਦਾ ਨਾਲ ਧੱਕਣ ਚੱਲੇ ਸੁੱਕਿਆ।
ਅੱਛਾ, ਅਠਾਸੀ ਚ ਵੀ ਆਇਆ ਸੀ ਇੱਥੇ, ਆਹ ਟੁੱਟਿਆ ਸੀ ਅਠਾਸੀ ਚ,
ਹਾਂ, ਟੁੱਟ ਕੇ ਉਹਦਾ ਵੀ ਉਹ ਇਹ ਬੰਨ ਨਹੀਂ ਅਠਾਸੀ ਜਗ੍ਹਾ ਹੀ ਨਹੀਂ।
ਇਹ ਨਹੀਂ ਜੀ, ਇਹ ਤਾਂ ਸੇਖੋਂ ਸਾਹਿਬ ਨੇ ਬਣਵਾਇਆ ਜੀ ਬਾਅਦ ਦੇ ਵਿੱਚ।
ਇਹ ਸੇ- ਇਹ ਤਾਂ ਹੁਣ ਮੈਂ ਤੁਹਾਨੂੰ ਗੱਲ ਦੱਸ,
ਹਾਂਜੀ ਹਾਂਜੀ।
ਬਾਅਦ ਚ ਬਣਿਆ ਜੀ।
ਇਹ ਤਾਂ ਮੈਂ ਤੁਹਾਨੂੰ ਇਹ ਦੇਣ ਪਤਾ ਕਿੰਦੀ ਹੈ ਜੀ? ਇਹ ਬੰਨ ਕਿਹੜੇ ਅੱਜ ਅਸੀਂ ਤੇ ਆਪਾਂ ਖੜੇ ਆ ਗੱਲਾਂ ਕਰਦੇ।
ਨਹੀਂ, ਇਹ ਟੁੱਟਿਆ ਸੀ ਉਦੋਂ ਕਿ ਨਹੀਂ?
ਨਹੀਂ ਜੀ, ਇਹ ਹੈ ਹੀ ਨਹੀਂ ਸੀ ਜੀ।
ਨਹੀਂ, ਇਹ ਬੰਨ ਹੈ ਨਹੀਂ ਸੀ।
ਇਹ ਹੈ ਨਹੀਂ ਸੀ, ਬਾਅਦ ਚ ਬਣਿਆ ਇਹ।
ਇਹ ਬਾਅਦ ਉਹ ਟੁੱਟਿਆ ਸੀ।
ਟੁੱਟਿਆ ਉਹ ਸੀਗਾ ਅਗਲਾ, ਉਦੋਂ ਨੁਕਸਾਨ ਕਿੱਥੋਂ ਤੱਕ ਹੋਇਆ ਸੀ?
ਉਹਦਾ ਬੜਾ ਤੱਕ ਪੰਦ ਖਾਈ ਕੋਈ ਸਭ ਲੰਘ ਗਏ ਤਾਂ
ਉਦੋਂ ਫਿਰੋਜ਼ਪੁਰ 'ਚ ਦਸ ਦਸ ਫੁੱਟ ਪਾਣੀ ਸੀ ਜੀ।
ਹੂੰ।
ਜੰਗਲ ਮੋੜ ਤੱਕ ਪਹੁੰਚ ਗਿਆ ਸੀ।
ਜੇ ਬੰਨ ਟੁੱਟਦਾ ਨਹੀਂ, ਫਿਰੋਜ਼ਪੁਰ ਦੇ ਦੁਲਚੀ ਵਾਲੇ ਬੰਨ ਤੋਂ ਉੱਤੋਂ ਉੱਤੋਂ ਦੀ ਪਾਣੀ ਲੰਘ ਜੂਗਾ ਜੀ।
ਅੱਛਾ, ਦੁਲਚੀ ਕਿਆ ਵਾਲਾ ਬੰਨ ਇਸ ਤੋਂ ਨੀਵਾਂ ਪਾਣੀ ਆ?
ਉਹ ਬਹੁਤ ਨੀਵਾਂ ਜੀ।
ਇਹ ਜੀ
ਅੱਛਾ।
ਇੱਥੋਂ ਘੱਟ ਤੋਂ ਘੱਟ ਅੱਠ ਫੁੱਟ ਨੀਵਾਂ
ਇਹ ਟੁੱਟਦਿਆਂ ਨਾਲ ਹੀ ਦੁਲਚੀ ਵਾਲੇ ਬੰਨ ਤੋਂ ਉੱਪਰ ਦੀ ਲੰਘ ਜੂਗਾ ਜੀ।
ਹੂੰ ਹੂੰ ਹੂੰ।
ਇਹ ਜੀ ਜਿਹੜੀ ਇਹ ਦੇਣ ਹੈ ਨਾ, ਇਹ ਸਭ ਦੀ ਸੇਖੋਂ ਸਾਹਿਬ ਦੀ ਤੇ ਵੱਡੇ ਬਾਦਲ ਪ੍ਰਕਾਸ਼ ਸਾਹਿਬ ਦੀ ਦੇਣ ਹੈ।
ਚਲੋ, ਉਹਦਾ ਫਰਜ਼ ਬਣਦਾ ਸੀ ਉਹਨਾਂ ਦਾ ਇਹਨੂੰ ਬੰਨਣ, ਉਹਦਾ ਫਰਜ਼ ਆ ਉਹਨਾਂ ਦਾ। ਅੱਛਾ, ਇਹਦੇ ਟੁੱਟਣ ਨਾਲ ਸ਼ਹਿਰ ਤੱਕ ਪਾਣੀ ਜਾਊ?
ਜੀ। ਜੀ, ਸੌ ਪਰਸੈਂਟ ਜਾਊ ਜੀ, ਦਸ ਦਸ ਫੁੱਟ ਪਾਣੀ ਫਿਰੋਜ਼ਪੁਰ ਸ਼ਹਿਰ 'ਚ ਹੋ ਜਾਊਗਾ ਜੀ।
ਹੂੰ। ਤੇ ਲੋਕ ਹਬੀਬ ਵਾਲੇ ਨੂੰ ਬੰਨਣ ਦੀ ਕੋਸ਼ਿਸ਼ ਕਰ ਰਹੇ ਆ, ਤੇ ਇੱਥੇ ਕੋਈ ਪ੍ਰਸ਼ਾਸਨ ਆਇਆ ਕਿ ਨਹੀਂ?
ਹਾਂਜੀ।
ਨਹੀਂ, ਇਹੋ ਹੀ ਆਉਂਦੇ ਨੇ ਐਮਐਲ ਆ ਰਹੇ, ਵਿਰਲੇ ਵਿਰਲੇ ਆ ਰਹੇ ਨੇ।
ਨਹੀਂ, ਇੱਥੇ ਵਿੱਚੋਂ ਵਿਰਲੇ ਵਿਰਲੇ ਆ ਰਹੇ ਆ ਜੀ। ਹਾਂਜੀ, ਜਿੰਨਾ ਕੁ ਕੋਈ ਕਿਸੇ ਦਾ ਸਹਿਯੋਗ ਬਣਦਾ ਉਹ ਦਿੰਦਾ ਪਿਆ ਜੀ।
ਕਿੰਨਾ ਕੁ ਕੋਈ ਯੋਗਦਾਨ ਦਿੰਦਾ ਉਹਨਾਂ ਨੂੰ ਦਿੱਤੀ ਜਾਂਦੇ ਨੇ।
ਨਹੀਂ, ਕੋਈ ਮੁਲਾਜ਼ਮ ਅਫਸਰ ਆਇਆ ਨਹੀਂ?
ਹਾਂਜੀ, ਆਏ ਜੀ।
ਉਹ ਆਏ ਨੇ,
ਮਹਿਕਮਾ, ਹਾਂਜੀ ਹਾਂਜੀ, ਮਹਿਕਮਾ ਵੀ ਸਾਥ ਦੇ ਰਿਹਾ ਜੀ
ਉਹਨਾਂ ਨੇ ਕੋਈ ਨਾ ਕੋਈ ਗੱਟਾ ਜਾਂ ਕੋਈ ਮਿੱਟੀ ਦਿੱਤੀ?
ਡੀਜ਼ਲ ਵੀ ਦਿੱਤਾ ਨੇ ਸਾਨੂੰ,
ਸਾਡਾ ਨਾਲ।
ਪਰ ਤੁਸੀਂ ਹੁਣ ਲੋਕਾਂ ਦਾ ਸਾਥ ਮੰਗਦੇ ਹੋ।
ਹਾਂਜੀ, ਅਸੀਂ ਲੋਕਾਂ ਦਾ ਹੱਥ ਜੋੜ ਕੇ ਇਹੀ ਬੇਨਤੀ ਹੈ ਵੀ ਸਾਨੂੰ ਮਿੱਟੀ ਤੇ ਭਰੇ ਬੈਗ ਚਾਹੀਦੇ ਆ ਜੀ,
ਮਿੱਟੀ ਦਾ ਮਿੱਟੀ ਸਾਨੂੰ ਚਾਹੀਦੀ।
ਹੂੰ ਹੂੰ ਹੂੰ।
ਬਸ ਆਹੀ ਆ ਸਾਡੀ, ਹੋਰ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਜੀ।
ਬਿਲਕੁਲ, ਇੱਥੇ ਜਿਹੜੀਆਂ ਚੀਜ਼ਾਂ ਅਸੀਂ ਪਹਿਲਾਂ ਕਹੀਆਂ, ਵਾਰ-ਵਾਰ ਉਸੇ ਚੀਜ਼ਾਂ ਨੂੰ ਰਿਪੀਟ ਕੀਤਾ ਜਾ ਰਿਹਾ, ਕਿਉਂਕਿ ਗੱਟਿਆਂ ਦੀ ਜ਼ਰੂਰਤ ਆ। ਭਰੇ ਗੱਟੂ ਆ ਜਾਣ ਤਾਂ ਜ਼ਿਆਦਾ ਵਧੀਆ, ਕਿਉਂਕਿ ਇੱਥੇ ਲੇਬਰ ਵੀ ਜਿਹੜੀ ਆ ਜਾਂ ਲੋਕ ਨੇ ਜਿਹੜੇ ਵਿਚਾਰੇ ਪਿੰਡਾਂ ਵਾਲੇ, ਉਹਨਾਂ ਨੂੰ ਆਪ ਨੂੰ ਭਰਨੇ ਪੈਣੇ ਨੇ। ਔਰ ਸਭ ਤੋਂ ਜ਼ਰੂਰੀ ਆ ਇਸ ਬੰਨ ਤੇ ਪਹੁੰਚਣਾ। ਬਿਲਕੁਲ ਇਹਦਾ ਪੱਧਰ ਬਰਾਬਰ ਚੱਲ ਰਿਹਾ, ਸਿਰਫ ਆ ਮੇਰੇ ਹਿਸਾਬ ਨਾਲ ਡੇਢ ਕੁ ਫੁੱਟ ਦਾ ਫਾਸਲਾ ਆ, ਡੇਢ ਕੁ ਫੁੱਟ ਦੇ ਥੱਲੇ ਚੱਲ ਰਿਹਾ ਦਰਿਆ ਹੈ ਸਾਰਾ, ਡੇਢ ਕੁ ਫੁੱਟ ਦਾ ਫਾਸਲਾ ਜਿਹੜਾ ਇਹ ਚੱਲ ਰਿਹਾ। ਔਰ ਇਹਦੇ ਉੱਤੋਂ ਜੇ ਪਾਣੀ ਵੱਧਦਾ, ਉੱਤੋਂ ਦਾ ਲੰਘਣ ਦੇ ਚਲੋ ਚਾਂਸ ਹੈਗੇ ਨੇ, ਪਰ ਥੱਲੋਂ ਦੀ ਜਿਹੜੀਆਂ ਖੁੱਡਾਂ ਪੈ ਰਹੀਆਂ ਨੇ ਉਹ ਨੁਕਸਾਨ ਵੱਡਾ ਇੱਥੇ ਹੈਗਾ ਹੈ। ਬਾਕੀ ਅਪੀਲ ਸਾਡੀ ਵਾਰ-ਵਾਰ ਇਹੀ ਆ ਕਿ ਇੱਥੇ ਵੱਧ ਤੋਂ ਵੱਧ ਪਹੁੰਚੋ, ਇਹੋ ਜਿਹੀਆਂ ਰੱਸੀਆਂ ਇਸ ਤਰੀਕੇ ਦੀਆਂ, ਸੇਬੇ, ਸੂਏ, ਗੱਟੂ, ਮਿੱਟੀ ਭਰ ਕੇ ਵੀਰ ਇੱਥੇ ਜ਼ਰੂਰ ਲਿਆਉਣ। ਜਿਵੇਂ ਹਬੀਬ ਕੇ ਪਹੁੰਚਿਓ, ਉਵੇਂ ਇਸ ਬੰਨ ਤੇ ਵੀ ਪਹੁੰਚੋ, ਤਾਂ ਜੋ ਇਸ ਬੰਨ ਨੂੰ ਵੀ ਬਚਾਇਆ ਜਾ ਸਕੇ। ਉਹਦੇ ਨਾਲ ਵੀ ਪਾਣੀ ਫਿਰੋਜ਼ਪੁਰ ਤੱਕ ਪਹੁੰਚਣਾ, ਇਹਦੇ ਨਾਲ ਵੀ ਪਾਣੀ ਫਿਰੋਜ਼ਪੁਰ ਤੱਕ ਹੀ ਪਹੁੰਚਣਾ ਅਗਰ ਇਹ ਟੁੱਟਦਾ। ਇਹ ਚੜ੍ਹਦੇ ਵਾਲੇ ਪਾਸਿਓਂ ਪਾਣੀ ਫਿਰੋਜ਼ਪੁਰ ਨੂੰ ਆਉਣਾ ਹੈ। ਬਾਕੀ ਉਸ ਤੋਂ ਬਾਅਦ ਤੁਹਾਡੀ ਕੋਈ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਲਿਖੋ। ਬਾਕੀ ਇੱਥੇ ਆ ਕੇ ਸਥਿਤੀ ਦੇਖ ਸਕਦੇ ਨੇ ਜਿਹੜੇ ਵੀਰ ਇੱਥੇ ਕੋਈ ਲੈ ਕੇ ਆਉਣਾ ਚਾਹੁੰਦੇ ਨੇ ਗੱਟੇ, ਮੋਟਰਸਾਈਕਲ ਤੇ ਆ ਕੇ ਪਹਿਲਾਂ ਇੱਥੋਂ ਦੀ ਸਥਿਤੀ ਵੇਖ ਲੈਣ, ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ ਉਹ ਵੇਖ ਸਕਦੇ ਨੇ, ਉਸ ਤੋਂ ਬਾਅਦ ਮਦਦ ਵੀ ਕਰ ਸਕਦੇ ਨੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।